ਸਤਿ ਸ੍ਰੀ ਅਕਾਲ ਦੋਸਤੋ, ਆਪਾਂ ਖੜੇ ਆ ਬਾਈ ਜੀ ਧਰਮਕੋਟ ਸ਼ਹਿਰ, ਜ਼ਿਲ੍ਹਾ ਮੋਗਾ ਦੇ ਵਿੱਚ ਮੱਲੀ ਮੋਟਰਸ ਤੇ।
ਸਤਿ ਸ਼੍ਰੀ ਅਕਾਲ ਜੀ।
ਬੋਰਡ ਦਿਖਾ ਦੇ। ਤੇ ਮੱਲੀ ਵੀਰ ਆਪਣੇ ਨਾਲ ਆ। ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਸਿਹਤਾਂ ਠੀਕ?
ਹਾਂਜੀ ਭਾਜੀ, ਵਧੀਆ ਜੀ।
ਕੀ ਕਹਿੰਦੇ ਆ ਫਿਰ ਠੰਡ?
ਠੰਡ ਅਜੇ ਮੌਸਮ ਸਹੀ ਹੈ ਜੀ।
ਸਹੀ ਹੈ, ਵਧੀਆ ਹੋ ਗਿਆ।
ਹਾਂਜੀ ਹਾਂਜੀ, ਵਧੀਆ।
ਠੀਕ ਹੈ। ਤੇ ਬਾਈ ਜੀ ਠੰਡ ਸਟਾਰਟ ਹੋ ਗਈ ਤੇ ਐਨ ਆਰ ਆਈ ਵੀਰ ਬਾਹਰੋਂ ਆਉਣ ਲੱਗ ਗਏ ਤੇ ਤੁਹਾਡੇ ਵਾਸਤੇ ਤੋਹਫੇ ਲਿਆਏ ਆਪਾਂ ਪੱਕੇ ਪੰਜਾਬ ਨੰਬਰ ਦੀਆਂ ਗੱਡੀਆਂ, ਤੇ ਲਗਭਗ ਸਾਰੀਆਂ ਹੀ ਗੱਡੀਆਂ ਫਸਟ ਓਨਰ ਦੀਆਂ ਹੋਣਗੀਆਂ।
ਬਿਲਕੁਲ ਜੀ, ਔਰ ਸਾਰੀਆਂ ਓਰੀਜਨਲ ਹੈ ਪੇਂਟ ਦੀਆਂ ਬਿਲਕੁਲ।
ਝਾਤੀ ਮਰਾ ਦੀ। ਹੂੰ ਪੂਰੀਆਂ ਗਾਰੰਟੀ ਵਾਲੀਆਂ।
ਕੰਪਨੀ ਰਿਕਾਰਡ ਦੀ ਪੂਰੀਆਂ ਗਾਰੰਟੀ।
ਤੇ ਸਟਾਰਟਿੰਗ ਦੇ ਵਿੱਚ ਆਪਾਂ ਦਿਖਾਉਣ ਲੱਗੇ ਆ ਕਰੇਟਾ। ਦੱਸਿਓ ਵੀਰੇ ਇਹਦੇ ਬਾਰੇ।
ਇਹ ਦੋ ਹਜ਼ਾਰ ਵੀਹ ਮਾਡਲ ਹੈ ਜੀ।
ਹੂੰ
ਦੋ ਹਜ਼ਾਰ ਵੀਹ ਦੇ ਵਿੱਚ ਡੀਜ਼ਲ ਦੇ ਵਿੱਚ ਮੈਨੂਅਲ ਈ ਮਾਡਲ ਹੈ।
ਠੀਕ ਹੈ।
ਪਰ ਇਹ ਬਣਾਇਆ ਇਹਨੂੰ ਟੌਪ ਮਾਡਲ ਹੀ ਹੈ, ਅਲਾਏ ਟੌਪ ਮਾਡਲ ਦੇ ਲਾਤੇ।
ਹੂੰ
ਕਰੂਜ਼ ਕੰਟਰੋਲ, ਟੱਚ ਪਲੇਅਰ, ਬਿਲਕੁਲ ਟੌਪ ਮਾਡਲ ਬਣਾਈ ਹੋਈ ਹੈ ਜੀ।
ਹੂੰ ਠੀਕ ਹੈ ਜੀ।
ਬਾਰੀ ਖੋਲ ਕੇ ਦੇਖੋ ਜੀ।
ਬੇਸ ਤੋਂ ਟੌਪ ਦੇ ਵਿੱਚ ਕਨਵਰਟ ਕਰੀ ਹੋਈ ਹੈ।
ਕਨਵਰਟੇਬਲ।
ਠੀਕ ਹੈ। ਚੱਲੀ ਕਿੰਨੀ ਕੁ ਹੈ ਵੀਰੇ?
ਚੱਲੀ ਓਰੀਜਨਲ ਪਚੱਤਰ ਹਜ਼ਾਰ, ਕੰਪਨੀ ਰਿਕਾਰਡ।
ਠੀਕ ਹੈ। ਲਓ ਜੀ, ਅੰਦਰੋਂ ਕਰੋ ਚੈੱਕ। ਕੰਡੀਸ਼ਨ ਦੀ ਗੱਡੀ ਬਹੁਤ ਨਵੀਂ ਆ, ਚੱਲੀ
ਬਿਲਕੁਲ ਜੀ, ਸੀਟ ਕਵਰ ਬਹੁਤ ਨਵੇਂ ਹੈ ਜੀ, ਮੈਟ, ਕਰੂਜ਼ ਕੰਟਰੋਲ ਵਗੈਰਾ ਸਾਰੇ ਟੌਪ ਮਾਡਲ ਦੇ ਫੰਕਸ਼ਨ ਲੱਗੇ ਹੋਏ ਆ।
ਜੀ ਟੱਚ ਪਲੇਅਰ ਵੀ ਲੱਗਿਆ ਹੋਇਆ ਬਾਈ ਜੀ, ਐਂਡਰੋਇਡ।
ਹਾਂਜੀ।
ਠੀਕ ਹੈ ਜੀ। ਤੇ ਗੱਡੀ ਦਾ ਰੇਟ ਕੀ ਹੈ ਵੀਰੇ?
ਆਲ ਓਰੀਜਨਲ ਦੀ ਬਿਲਕੁਲ ਗਾਰੰਟੀ ਹੈ ਜੀ, ਕੰਪਨੀ ਰਿਕਾਰਡ ਦੀ ਬਿਲਕੁਲ ਗਾਰੰਟੀ ਹੈ।
ਅੱਛਾ, ਰੇਟ?
ਰੇਟ ਇਹਦਾ ਜੀ ਹੈਗਾ ਨੌ ਲੱਖ ਸੱਤਰ ਹਜ਼ਾਰ।
ਹੂੰ ਨੌ ਲੱਖ ਸੱਤਰ ਹਜ਼ਾਰ ਚੋਂ ਮੌਕੇ ਤੇ ਵਧੀਆ ਮਾਨਤਾਨ ਹੋ ਜਾਊਗਾ।
ਬਾਕੀ ਮੌਕੇ ਤੇ ਮਾਨਤਾਨ ਕਰਾਂਗੇ। ਬਿਲਕੁਲ, ਪੂਰਾ ਮਾਨਤਾਨ।
ਡੀਜ਼ਲ ਦੀ ਕਾਰ ਹੈ?
ਡੀਜ਼ਲ ਦੀ ਕਾਰ ਬਿਲਕੁਲ।
ਠੀਕ ਹੈ। ਤੇ ਡਾਊਨ ਪੇਮੈਂਟ ਕਿੰਨੀ ਚਾਹੀਦੀ ਆ?
ਡਾਊਨ ਪੇਮੈਂਟ ਡੇਢ ਲੱਖ ਰੁਪਏ ਦੇ ਕੇ ਹੋ ਜਾਏਗਾ ਜੀ।
ਲਓ ਜੀ, ਡੇਢ ਲੱਖ ਰੁਪਈਆ ਲੈ ਆਇਓ, ਬਾਕੀ ਹੋ ਜਾਊਗਾ ਲੋਨ। ਤੇ ਅੱਗੇ ਆ ਗਈ ਬਾਈ ਜੀ ਥਾਰ। ਥਾਰ ਵੀ ਇਹੀ ਜੀ ਕਿ ਪੂਰੀ ਮੋਡੀਫਾਈ।
ਬਿਲਕੁਲ।
ਬਾਈ ਇੰਚੀ ਅਲਾਏ ਟਾਇਰ ਦਿਖਾ।
ਬਾਈ ਇੰਚੀ ਅਲਾਏ ਟਾਇਰ ਜੀ।
ਹੂੰ
ਫੁੱਲ ਇੰਸ਼ੋਰੈਂਸ, ਫਸਟ ਓਨਰ।
ਠੀਕ ਹੈ।
ਆ ਲਾਈਟਾਂ ਦੇਖ ਲਓ ਜੀ, ਅੰਦਰੋਂ ਸਮਾਨ ਦਿਖਾਓ ਭਾਜੀ, ਬਾਰੀ ਖੋਲੋ।
ਲਾਈਟਾਂ ਬਾਈ ਵਧੀਆ ਲੱਗੀਆਂ ਹੋਈਆਂ ਨੇਗੀਆਂ।
ਹਾਂਜੀ, ਚਾਰ ਬਾਈ ਚਾਰ ਆਟੋਮੈਟਿਕ ਡੀਜ਼ਲ।
ਰੂਬੀਕੌਨ ਦੀ ਗ੍ਰਿਲ। ਤੇਈ ਮਾਡਲ, ਚਾਰ ਬਾਈ ਚਾਰ ਆਟੋਮੈਟਿਕ ਡੀਜ਼ਲ, ਸਭ ਤੋਂ ਟੌਪ ਵਾਲਾ ਮਾਡਲ, ਓਨਰ ਫਸਟ। ਚੱਲੀ ਕਿੰਨੀ ਹੈ?
ਚੱਲੀ ਹੈ ਜੀ ਇਕੱਤੀ ਹਜ਼ਾਰ ਕਿਲੋਮੀਟਰ।
ਇਕੱਤੀ ਹਜ਼ਾਰ ਕਿਲੋਮੀਟਰ ਚੱਲੀ ਆ ਬਾਈ। ਏਸੀ ਵੈਂਟ ਵੀ ਹਾਂ, ਏਸੀ ਵੈਂਟ ਲਾਈਟਾਂ ਵਾਲੇ ਪਏ ਹੋਏ ਨੇ, ਸੱਤਰ ਮੈਟ ਤੇ ਅਸੈਸਰੀ ਪੂਰੀ ਫੁੱਲੀ ਲੋਡਡ ਗੱਡੀ।
ਵੈਂਟ ਜਗਦੇ ਆ ਜੀ। ਵਾਲੇ, ਹਾਂਜੀ।
ਤੇ ਰੇਟ ਵੀਰੇ ਦਾ ਕੀ ਹੈ?
ਰੇਟ ਇਹਦਾ ਜੀ ਸੋਲਾਂ ਲੱਖ ਪੰਜਾਹ ਹਜ਼ਾਰ, ਬਾਕੀ ਮਾਨਤਾਨ ਕਰਾਂਗੇ ਜੀ।
ਸੋਲਾਂ ਪੰਜਾਹ ਚੋਂ ਮਾਨਤਾਨ ਮੌਕੇ ਤੇ ਵਧੀਆ ਹੋ ਜਾਊਗਾ।
ਬਿਲਕੁਲ ਜੀ।
ਠੀਕ ਹੈ ਜੀ। ਤੇ ਇਹਦੇ ਵਾਸਤੇ ਦੋ ਢਾਈ ਲੱਖ ਕਿ ਤਿੰਨ?
ਇਹ ਤਿੰਨ ਲੱਖ ਰੁਪਏ।
ਤਿੰਨ ਲੱਖ ਰੁਪਈਆ ਡਾਊਨ ਪੇਮੈਂਟ ਲੈ ਕੇ ਆਉਣੀ ਹੈ ਬਾਈ ਤੁਸੀਂ। ਤੇ ਅੱਗੇ ਆ ਗਈ ਕਾਲੇ ਰੰਗ ਦੀ ਸਕਾਰਪੀਓ, ਦੱਸਿਓ ਜੀ।
ਇਹ ਦੋ ਹਜ਼ਾਰ ਚੌਵੀ ਮਾਡਲ ਹੈ ਜੀ, ਕਲਾਸਿਕ।
ਹੂੰ
ਅਲਾਏ ਟਾਇਰ ਬਹੁਤ ਸੋਹਣੇ ਲੱਗੇ ਆ, ਸੀਟ ਕਵਰ ਵਧੀਆ ਜੀ।
ਜੀ, ਦੋ ਹਜ਼ਾਰ ਚੌਵੀ ਮਾਡਲ, ਕਲਾਸਿਕ ਐਸ ਗਿਆਰਾਂ।
ਬਿਲਕੁਲ, ਕਿਲੋਮੀਟਰ ਹੈਗੀ ਬਵੰਜਾ ਹਜ਼ਾਰ।
ਠੀਕ ਹੈ।
ਬਿਲਕੁਲ ਓਰੀਜਨਲ ਚੱਲੀ ਦੀ ਗਾਰੰਟੀ, ਆਲ ਓਰੀਜਨਲ ਕਾਰ ਹੈ ਜੀ।
ਆਲ ਓਰੀਜਨਲ ਦੀ ਫੁੱਲ ਗਾਰੰਟੀ, ਬਵੰਜਾ ਹਜ਼ਾਰ ਚੱਲੀ ਦੀ ਵੀ ਫੁੱਲ ਗਾਰੰਟੀ। ਚੌਵੀ ਮਾਡਲ ਪਹਿਲੇ ਨਾਂ ਦੀ ਕਲਾਸਿਕ ਐਸ ਗਿਆਰਾਂ, ਵਧੀਆ ਅਲਾਏ ਟਾਇਰਾਂ ਦੇ ਨਾਲ, ਵੀਹ ਇੰਚੀ ਲਾਏ ਟਾਇਰ ਨੇ ਕਿ ਬਾਈ ਨੇ ਇਹ?
ਵੀਹ ਇੰਚੀ ਹੈ ਜੀ।
ਵੀਹ ਇੰਚੀ, ਠੀਕ ਹੈ। ਕੈਪਟਨ ਸੀਟਾਂ ਵਾਲੀ ਕਾਰ ਆ, ਸੀਟ ਕਵਰ ਸੋਹਣੇ ਆ, ਮੈਟ ਵਗੈਰਾ ਲੱਗੇ ਹੋਏ ਨੇ, ਸਾਰਾ ਕੁਝ ਓਕੇ, ਆਲ ਡਨ ਆ। ਤੇ ਬਾਈ ਜੀ ਇਹਦਾ ਕੀ ਰੇਟ ਹੈ?
ਇਹਦਾ ਰੇਟ ਜੀ ਸਤਾਰਾਂ ਲੱਖ ਪੰਜਾਹ ਹਜ਼ਾਰ।
ਸਤਾਰਾਂ ਪੰਜਾਹ, ਮਾਣ ਤਾਨ ਮੌਕੇ ਤੇ ਬਈ ਵਧੀਆ ਹੋ ਜਾਊਗਾ।
ਹਾਂਜੀ, ਬਸ ਥੋੜਾ ਬਹੁਤਾ ਮੰਨਦਾ ਨਹੀਂ ਹੈ ਜੀ, ਬਿਲਕੁਲ ਜੈਨੂਅਨ ਰੇਟ ਦੱਸ।
ਹਾਂ, ਤੇ ਤਿੰਨ ਲੱਖ ਰੁਪਈਆ ਡਾਊਨ ਪੇਮੈਂਟ ਇਹਦੀ।
ਹਾਂਜੀ, ਤਿੰਨ ਤੋਂ ਸਾਢੇ ਤਿੰਨ ਦੇ ਕੇ ਬਾਕੀ ਲੋਨ ਆ ਜਾਏਗਾ।
ਠੀਕ ਹੈ ਜੀ। ਤੇ ਅੱਗੇ ਆ ਗਈ ਚਿੱਟੇ ਰੰਗ ਦੇ ਵਿੱਚ ਸਕਾਰਪੀਓ, ਨੰਬਰ ਇਹਦਾ ਪੰਜਾਬ ਦਾ ਹੀ ਆ ਬਾਈ, ਦੱਸਿਓ।
ਹਾਂਜੀ, ਇਹ ਮੋਹਾਲੀ ਨੰਬਰ, ਪਹਿਲੇ ਨਾਂ ਦੀ ਹੈ ਜੀ, ਫੁੱਲ ਇੰਸ਼ੋਰੈਂਸ ਹੈ।
ਹੂੰ, ਠੀਕ ਹੈ।
ਨੱਬੇ ਤੋਂ ਪਚਾਨਵੇਂ ਹਜ਼ਾਰ ਕਿਲੋਮੀਟਰ ਚੱਲੀ ਹੋਈ ਹੈ।
ਹੂੰ
ਅਲੋਏ ਵੀਲ ਟਾਇਰ ਬਿਲਕੁਲ ਨਵੇਂ ਲੱਗੇ ਹੋਏ ਆ।
ਹੂੰ ਮਾਡਲ ਕਿੰਨਾ?
ਕੈਪਟਨ ਸੀਟਾਂ ਵਾਲੀ ਕਾਰ ਹੈ। ਅਠਾਰਾਂ ਐਸ ਇਲੈਵਨ।
ਅਠਾਰਾਂ ਅਠਾਰਾਂ S ਗਿਆਰਾਂ ਟੌਪ ਮਾਡਲ, ਕੈਪਟਨ ਸੀਟ ਵਾਲੀ,
ਹਾਂਜੀ, ਪਹਿਲੇ ਨਾਂ ਦੀ ਫੁੱਲ ਇੰਸ਼ੋਰੈਂਸ ਹੈ ਜੀ।
ਸੀਟ ਕਵਰ ਸੋਹਣੇ, ਪਹਿਲੇ ਨਾਂ ਦੀ ਫੁੱਲ ਇੰਸ਼ੋਰੈਂਸ ਤੇ ਗੱਡੀ ਵੀ ਪੂਰੀ ਨਵੀਂ ਹੋਈ ਆ, ਅਲਾਏ ਵੀ ਬਿਲਕੁਲ ਨਵੇਂ, ਟਾਇਰਾਂ ਦੀ ਕੰਡੀਸ਼ਨ ਵੀ ਬਿਲਕੁਲ ਨਵੀਂ।
ਅਲੋਏ ਵੀਲ ਬਿਲਕੁਲ ਨਵੇਂ, ਬਿਲਕੁਲ ਨਵੀਂ ਹੈ ਜੀ।
ਤੇ ਵੀਰੇ ਰੇਟ ਇਹਦਾ?
ਰੇਟ ਇਹਦਾ ਜੀ ਤੇਰਾਂ ਲੱਖ ਪੰਜਾਹ ਹਜ਼ਾਰ ਰੁਪਈਆ।
ਤੇਰਾਂ ਲੱਖ ਪੰਜਾਹ ਹਜ਼ਾਰ।
ਹਾਂਜੀ,
ਠੀਕ ਹੈ ਜੀ। ਤੇ ਦਸ ਲੱਖ ਦਾ ਲੋਨ ਤਾਂ ਹੋ ਹੀ ਜਾਊ ਇਹਦੇ ਤੇ ਆਰਾਮ ਨਾਲ,
ਬਿਲਕੁਲ ਜੀ, ਦਸ ਤੋਂ ਗਿਆਰਾਂ ਲੱਖ, ਗਿਆਰਾਂ ਲੱਖ ਦਾ ਲੋਨ ਹੋ ਜਾਏਗਾ।
ਗਿਆਰਾਂ ਦਾ ਵੀ ਹੋ ਜਾਊਗਾ।
ਹਾਂਜੀ
ਢਾਈ ਲੱਖ ਰੁਪਈਆ ਲੈ ਆਇਓ ਬਾਈ ਜੀ ਡਾਊਨ ਪੇਮੈਂਟ ਦਾ ਇਹਦੇ ਵਾਸਤੇ। ਤੇ ਅੱਗੇ ਬਾਈ ਇਨੋਵਾ ਕ੍ਰਿਸਟਾ ਖੜੀ ਆ, ਅਲਾਏ ਟਾਇਰ ਇਹਨੂੰ ਵੀ ਪੂਰੇ ਸੋਹਣੇ ਲੱਗੇ ਹੋਏ ਨੇ, ਦੱਸਿਓ ਜੀ।
ਹਾਂਜੀ, ਇਹ ਦੋ ਹਜ਼ਾਰ ਬਾਈ ਮਾਡਲ G X manual ਹੈ ਜੀ।
ਹੂੰ
ਕਿਲੋਮੀਟਰ ਚੱਲੀ ਬਵੰਜਾ ਹਜ਼ਾਰ, ਕੰਪਨੀ ਰਿਕਾਰਡ, ਫਸਟ ਓਨਰ ਹੈ, ਪੀ ਬੀ ਸੰਤਾਲੀ ਜੀਰੋ ਦਾ ਨੰਬਰ ਹੈ।
ਠੀਕ ਹੈ, ਠੀਕ ਹੈ।
ਟਾਇਰ ਬਿਲਕੁਲ ਨਵੇਂ ਜੀ, ਚੱਲੀ ਦੀ ਬਿਲਕੁਲ ਗਾਰੰਟੀ ਹੈ।
ਹੂੰ
ਇਹਦਾ ਪ੍ਰਾਈਸ ਹੈਗਾ ਜੀ ਸਤਾਰਾਂ ਲੱਖ ਪੰਜਾਹ ਹਜ਼ਾਰ ਰੁਪਈਆ।
ਸਤਾਰਾਂ ਲੱਖ ਪੰਜਾਹ ਹਜ਼ਾਰ ਚ ਦੋ ਹਜ਼ਾਰ ਬਾਈ ਮਾਡਲ, ਪਹਿਲੇ ਨਾਂ ਦੀ G X Manual Crysta, captain ਸੀਟਾਂ ਵਾਲੀ, ਸੀਟ ਕਵਰ ਸੋਹਣੇ, ਸੱਤਰ ਮੈਟ ਲੱਗੇ ਹੋਏ ਨੇ।
ਪਹਿਲੇ ਨਾਂ ਦੀ G X manual. ਹਾਂਜੀ, ਬਿਲਕੁਲ ਜੀ।
ਤੇ ਇਹਦੇ ਵਾਸਤੇ ਵੀਰੇ ਡਾਊਨ ਪੇਮੈਂਟ?
ਇਹਦੇ ਵਾਸਤੇ ਤਿੰਨ ਕੁ ਲੱਖ ਰੁਪਈਆ, ਤਿੰਨ ਤੋਂ ਸਾਢੇ ਤਿੰਨ ਲੱਖ ਰੁਪਈਆ ਦੇ ਕੇ।
ਤਿੰਨ ਤੋਂ ਸਾਢੇ ਤਿੰਨ ਲੱਖ ਰੁਪਏ ਇਹਦੇ ਵਾਸਤੇ ਲਿਆਇਓ ਡਾਊਨ ਪੇਮੈਂਟ, ਬਾਕੀ ਲੋਨ ਹੋ ਜਾਊਗਾ। ਅੱਗੇ ਆ ਗਈ ਸਨਰੂਫ ਵਾਲੀ ਕੀਆ ਸੋਨਟ, ਦੱਸਿਓ ਜੀ।
ਇਹ ਕੀਆ ਸੋਨਟ ਹੈ ਜੀ, ਦੋ ਹਜ਼ਾਰ ਬਾਈ ਮਾਡਲ, ਓਰੀਜਨਲ ਪੇਅਰ ਚੱਲੀ ਹੈ, ਫੁੱਲ ਇੰਸ਼ੋਰੈਂਸ ਹੈ, ਫਸਟ ਓਨਰ ਹੈ।
ਹੂੰ ਠੀਕ ਹੈ ਜੀ।
ਆਲ ਓਰੀਜਨਲ ਦੀ ਬਿਲਕੁਲ ਗਾਰੰਟੀ ਹੈ ਜੀ।
ਹੂੰ
H T X diesel ਦੇ ਵਿੱਚ ਮੈਨੂਅਲ ਚ ਟੌਪ ਮਾਡਲ ਹੈ ਜੀ।
ਠੀਕ ਹੈ ਜੀ। H T X diesel ਦੀ ਸਨਰੂਫ ਵਾਲੀ, ਪੁਸ਼ ਬਟਨ ਸਟਾਰਟ ਵਾਲੀ, ਕਰੂਜ਼ ਕੰਟਰੋਲ ਵਾਲੀ, ਸਟੀਅਰਿੰਗ ਕੰਟਰੋਲ ਵਾਲੀ, ਆਟੋ ਕਲਾਈਮੇਟ ਏਸੀ ਵਾਲੀ, ਮਤਲਬ ਕਿਹੜੇ ਕਿਹੜੇ ਫੀਚਰ ਗਿਣਾਈਏ, ਸਾਰੇ ਫੀਚਰ ਨੇ, ਕਿਸੇ ਫੀਚਰ ਦੀ ਕਮੀ ਨਹੀਂ ਹੈਗੀ। ਤੇ ਰੇਟ ਕੀ ਹੈ ਵੀਰੇ?
ਰੇਟ ਇਹਦਾ ਜੀ ਨੌ ਲੱਖ ਪਝੱਤਰ ਹਜ਼ਾਰ, ਬਾਕੀ ਮਾਨਤਾਨ ਕਰ ਦਿਓ।
ਨੌ ਪਝੱਤਰ ਚੋਂ ਮਾਣ ਤਾਨ ਹੋ ਜਾਊਗਾ ਤੇ ਡਾਊਨ ਪੇਮੈਂਟ ਇਹਦੇ ਵਾਸਤੇ ਡੇਢ ਦੋ ਲੱਖ ਰੁਪਈਆ।
ਡੇਢ ਤੋਂ ਦੋ ਲੱਖ ਜੀ।
ਠੀਕ ਹੈ ਜੀ। ਅੱਗੇ ਆ ਗਈ ਕਾਲੇ ਰੰਗ ਦੀ ਸੈਲਟਸ, ਦੱਸਿਓ ਜੀ।
ਹਾਂਜੀ, ਇਹ ਕੀਆ ਸੈਲਟੋਸ ਹੈ ਜੀ, ਦੋ ਹਜ਼ਾਰ ਪੱਚੀ ਮਾਡਲ, ਬਾਈ ਹਜ਼ਾਰ ਕਿਲੋਮੀਟਰ ਚੱਲੀ, ਸਭ ਤੋਂ ਟੌਪ ਮਾਡਲ ਐਚ ਆਪਣਾ ਹੈਗਾ ਇਹ H T X plus, ਨਹੀਂ sorry, G T X plus, H T X ਉਹ ਵਾਲੀ ਸੀ ਦੂਜੀ।
ਜੀ। ਹੂੰ ਠੀਕ ਹੈ, ਠੀਕ ਹੈ ਜੀ। G T X plus, ਠੀਕ ਹੈ।
ਹਾਂਜੀ ਹਾਂਜੀ
ਲਓ ਜੀ ਦਿਖਾਓ, ਪੱਚੀ ਮਾਡਲ, ਬਾਈ ਹਜ਼ਾਰ ਚੱਲੀ।
ਹਾਂਜੀ G T X plus, ਪੱਚੀ ਮਾਡਲ, ਬਾਈ ਹਜ਼ਾਰ ਚੱਲੀ, ਆਟੋ ਦੇ ਵਿੱਚ ਟੌਪ ਮਾਡਲ।
ਇਹ ਪੈਟਰੋਲ ਕਿ ਡੀਜ਼ਲ?
ਡੀਜ਼ਲ ਜੀ, ਡੀਜ਼ਲ ਡੀਜ਼ਲ ਦੇ ਵਿੱਚ ਆਟੋਮੈਟਿਕ, ਸੱਤਰ ਹਜ਼ਾਰ ਰੁਪਏ ਦੀ, ਸੱਤਰ ਤੋਂ ਪਝੱਤਰ ਹਜ਼ਾਰ ਰੁਪਏ ਲਾ ਕੇ ਕੋਟਿੰਗ ਵੀ ਆਪਣੀ ਹੋਈ ਵੀ ਹੈ।
ਡੀਜ਼ਲ ਗੱਡੀ ਹੈ। ਹੂੰ ਹੂੰ ਲਓ ਜੀ, ਇਹ ਟੌਪ ਮਾਡਲ ਆ ਬਾਈ ਜੀ, ਵੈਂਟੀਲੇਸ਼ਨ ਸੀਟਾਂ ਵਾਲੀ, ਸਨਰੂਫ ਵਾਲੀ, ਸਾਰੇ ਫੀਚਰ ਨੇ ਇਹਦੇ ਵਿੱਚ।
ਹਾਂਜੀ, ਸਭ ਤੋਂ ਟੌਪ ਮਾਡਲ।
ਤੇ ਇਹਦਾ ਕੀ ਰੇਟ ਹੈ?
ਇਹਦਾ ਰੇਟ ਅਠਾਰਾਂ ਲੱਖ ਪੰਜਾਹ ਹਜ਼ਾਰ ਜੀ।
ਅਠਾਰਾਂ ਪੰਜਾਹ।
ਹਾਂਜੀ ਹਾਂਜੀ।
ਠੀਕ ਹੈ ਜੀ, ਤੇ ਢਾਈ ਤਿੰਨ ਲੱਖ ਡਾਊਨ ਪੇਮੈਂਟ?
ਹਾਂਜੀ, ਤਿੰਨ ਲੱਖ ਰੁਪਏ ਦੇ ਕੇ ਬਾਕੀ ਹੋ ਜਾਏਗਾ।
ਲਓ ਜੀ, ਤਿੰਨ ਲੱਖ ਰੁਪਏ ਇਹਦੇ ਵਾਸਤੇ ਲਿਆਇਓ, ਬਾਕੀ ਹੋ ਜੂ ਲੋਨ। ਅੱਗੇ ਆ ਗਈ ਆਈ ਟਵੰਟੀ ਇਲਾਈਟ, ਦੱਸਿਓ ਜੀ।
ਇਹ ਦੋ ਹਜ਼ਾਰ ਸਤਾਰਾਂ ਫਸਟ ਓਨਰ ਹੈ ਜੀ।
ਹੂੰ
ਸੱਤਰ ਕੁ ਹਜ਼ਾਰ, ਉਣਹੱਤਰ ਤੋਂ ਸੱਤਰ ਹਜ਼ਾਰ ਕਿਲੋਮੀਟਰ ਚੱਲੀ ਹੋਈ ਹੈ।
ਠੀਕ ਹੈ।
ਫਸਟ ਓਨਰ ਹੈ ਜੀ, ਟਾਇਰ ਬਿਲਕੁਲ ਨਵੇਂ ਹੈ।
ਕਿਹੜੀ ਸਪੋਰਟਸ?
ਦੋ ਹਜ਼ਾਰ ਸਤਾਰਾਂ ਆਸਤਾ ਆਪਸ਼ਨਲ।
ਆਸਤਾ ਆਪਸ਼ਨਲ। ਹਾਂ, ਟੌਪ ਮਾਡਲ ਆਸਤਾ ਆਪਸ਼ਨਲ ਆ ਬਾਈ ਇਹ, ਡੀਜ਼ਲ ਦੀ। ਕਰੋ ਜੀ ਚੈੱਕ। ਤੇ ਰੇਟ ਕੀ ਹੈ?
ਰੇਟ ਇਹਦਾ ਜੀ ਹੈਗਾ ਛੇ ਲੱਖ ਰੁਪਈਆ, ਬਾਕੀ ਮਾਨਤਾਨ ਕਰਦੇ
ਛੇ ਲੱਖ ਦੇ ਵਿੱਚੋਂ ਮਾਨਤਾਨ ਹੋ ਜਾਊਗਾ ਵੀ ਡੇਢ ਲੱਖ ਰੁਪਈਆ ਡਾਊਨ ਪੇਮੈਂਟ ਦਾ ਲਿਆ ਆਇਓ, ਬਾਕੀ ਲੋਨ ਵੀ ਹੋ ਜਾਊਗਾ।
ਹਾਂਜੀ।
ਤੇ ਅੱਗੇ ਆ ਗਈ ਸਵਿਫਟ ਕਾਰ, ਇਹਦੇ ਬਾਰੇ ਦੱਸੋ ਵੀਰੇ ਮਾਡਲ।
ਇਹ ਦੋ ਹਜ਼ਾਰ ਪੰਦਰਾਂ ਮਾਡਲ ਹੈ ਜੀ।
ਹੂੰ V D I?
Z D I।
Z D I।
ਦੋ ਹਜ਼ਾਰ ਪੰਦਰਾਂ Z D I, first owner ਦੀ।
ਹੂੰ
ਸੱਤਰ ਹਜ਼ਾਰ ਕੰਪਨੀ ਰਿਕਾਰਡ ਨਾਲ ਚੱਲੀ ਹੈ, ਟਾਇਰ ਬਿਲਕੁਲ ਨਵੇਂ ਹੈ।
ਹੂੰ
ਫਸਟ ਓਨਰ ਹੈ, ਇੰਸ਼ੋਰੈਂਸ ਵੀ ਫੁੱਲ ਹੈ ਜੀ।
ਇੰਸ਼ੋਰੈਂਸ ਵੀ ਫੁੱਲ ਆ? ਅੰਦਰੋਂ ਦਿਖਾ, ਸੀਟ ਕਵਰ ਮੈਨੂੰ ਇੱਥੋਂ ਦਿਖੀ ਜਾਂਦੇ ਸ਼ੀਸ਼ੇ ਵਿੱਚ ਦੀ, ਬਹੁਤ ਸੋਹਣੇ ਪਏ ਹੋਏ ਨੇ।
ਬਿਲਕੁਲ ਜੀ, ਜਲੰਧਰ ਨੰਬਰ ਫਸਟ ਓਨਰ ਦੀ। ਹਾਂਜੀ।
ਲਓ ਜੀ, ਕਰੋ ਚੈੱਕ। ਪੁਸ਼ ਬਟਨ ਸਟਾਰਟ ਵਾਲੀ Z D I diesel ਦੀ ਸਵਿਫਟ ਕਾਰ, ਮਾਡਲ ਦੋ ਹਜ਼ਾਰ ਪੰਦਰਾਂ ਕਿ ਸੋਲਾਂ?
ਪੰਦਰਾਂ ਜੀ, ਪੰਦਰਾਂ Z D I।
ਪੰਦਰਾਂ। ਠੀਕ ਹੈ, ਤੇ ਰੇਟ ਵੀਰੇ?
ਇਹ ਰੇਟ ਇਹਦਾ ਜੀ ਪੰਜ ਪੱਚੀ ਡਿਮਾਂਡ ਆ, ਪੰਜ ਲੱਖ ਦੀ ਗੱਡੀ ਦੇ ਦਿਆਂਗੇ ਜੀ।
ਪੰਜ ਲੱਖ ਦੀ, ਠੀਕ ਹੈ ਜੀ। ਤੇ ਅਗਲੀ ਗੱਡੀ ਦਿਖਾ ਬਈ ਸਵਿਫਟ, ਦੱਸਿਓ ਵੀਰੇ।
ਇਹ ਦੋ ਹਜ਼ਾਰ ਚੌਦਾਂ V D I, ਇਹ ਵੀ ਫਸਟ ਓਨਰ ਹੈ।
ਹੂੰ
ਇਹ ਪਚਾਨਵੇਂ ਹਜ਼ਾਰ ਚੱਲੀ ਹੈ ਜੀ, ਅਲਾਏ ਵੀਲ ਵਧੀਆ ਲੱਗੇ ਹੋਏ ਆ।
ਹਾਂ
ਆਲ ਓਰੀਜਨਲ ਦੀ ਕੰਪਨੀ ਰਿਕਾਰਡ ਨਾਲ ਚੱਲੀ ਦੀ ਬਿਲਕੁਲ ਗਾਰੰਟੀ ਹੈ।
ਠੀਕ ਹੈ।
ਹਾਂਜੀ।
ਆਲ ਓਰੀਜਨਲ ਦੀ ਕੰਪਨੀ ਰਿਕਾਰਡ ਨਾਲ ਚੱਲੀ ਦੀ ਫੁੱਲ ਗਾਰੰਟੀ ਆ। ਅਲਾਏ ਟਾਇਰ ਲੱਗੇ ਹੋਏ ਨੇ, ਸੀਟ ਕਵਰ ਵਧੀਆ, ਸੱਤਰ ਮੈਟ ਵੀ ਲੱਗੇ ਹੋਏ ਨੇ, ਕੋਈ ਕੰਮ ਖਰਚਾ ਨਹੀਂ ਗੱਡੀ ਦੇ ਵਿੱਚ, ਵਧੀਆ ਕੰਡੀਸ਼ਨ ਦੀ, ਵਧੀਆ ਕਾਰ।
ਇਹ ਚੌਦਾਂ ਹਾਂਜੀ ਹਾਂਜੀ।
ਤੇ ਵੀਰੇ ਰੇਟ ਇਹਦਾ?
ਰੇਟ ਇਹਦਾ ਜੀ ਚਾਰ ਲੱਖ ਪੱਚੀ ਹਜ਼ਾਰ ਰੁਪਏ।
ਚਾਰ ਲੱਖ ਪੱਚੀ ਹਜ਼ਾਰ।
ਹਾਂਜੀ।
ਠੀਕ ਹੈ ਜੀ, ਚਾਰ ਲੱਖ ਪੱਚੀ ਚ ਮਾਨਤਾਨ ਵੀ ਹੋਊਗਾ?
ਮਾਨਤਾਨ ਕਰਾਂਗੇ ਜੀ।
ਠੀਕ ਹੈ, ਡਾਊਨ ਪੇਮੈਂਟ?
ਡਾਊਨ ਪੇਮੈਂਟ ਲੱਖ ਰੁਪਏ ਤੱਕ ਹੋ ਜਾਏਗਾ ਜੀ।
ਲਓ ਜੀ, ਲੱਖ ਰੁਪਈਆ ਲਿਆਓ, ਬਾਕੀ ਹੋ ਜੂ ਲੋਨ। ਅੱਗੇ ਫੇਰ ਬਾਈ ਜੀ ਆਈ ਟਵੰਟੀ ਆ ਗਈ ਇਲਾਈਟ, ਦੱਸਿਓ ਵੀਰੇ ਇਹਦੇ ਬਾਰੇ।
ਇਹ ਦੋ ਹਜ਼ਾਰ ਸਤਾਰਾਂ ਮਾਡਲ ਹੈ ਜੀ, ਪੀਬੀ ਦਸ, ਸੈਕੰਡ ਓਨਰ ਦੀ।
ਹੂੰ
ਕਿਲੋਮੀਟਰ ਚੱਲੀ ਹੈ ਪਚੱਤਰ ਹਜ਼ਾਰ।
ਠੀਕ ਹੈ।
ਇਹ ਮੈਗਨਾ ਮਾਡਲ ਹੈ, ਡੀਜ਼ਲ ਦੇ ਵਿੱਚ ਮੈਨੂਅਲ।
ਠੀਕ ਹੈ ਜੀ, ਦੋ ਹਜ਼ਾਰ ਸਤਾਰਾਂ ਮਾਡਲ ਡੀਜ਼ਲ ਦੀ ਆਈ ਟਵੰਟੀ ਮੈਗਨਾ।
ਹਾਂਜੀ।
ਅਲਾਏ ਬਾਈ ਜੀ ਟੌਪ ਮਾਡਲ ਵਾਲੇ ਲੱਗੇ ਹੋਏ।
ਬਿਲਕੁਲ ਟਾਇਰ ਬਿਲਕੁਲ ਨਵੇਂ ਹੈ ਜੀ।
ਟਾਇਰ ਵਧੀਆ, ਸੀਟ ਕਵਰ ਬਹੁਤ ਸੋਹਣੇ। ਤੇ ਰੇਟ ਵੀਰੇ ਦਾ?
ਰੇਟ ਦਾ ਜੀ ਪੰਜ ਲੱਖ ਰੁਪਏ, ਬਾਕੀ ਮਾਨਤਾਨ ਕਰ ਦਿਆਂਗੇ।
ਪੰਜ ਲੱਖ ਦੇ ਵਿੱਚੋਂ ਮਾਨਤਾਨ ਹੋ ਜੂ। ਸਤਾਰਾਂ ਮਾਡਲ ਡੀਜ਼ਲ ਦੀ ਆਈ ਟਵੰਟੀ ਹੈ ਤੇ ਡਾਊਨ ਪੇਮੈਂਟ ਇਹਦੇ ਵਾਸਤੇ ਲੱਖ ਕੁ ਮਿਲਦਾ ਬਹੁਤ।
ਲੱਖ ਰੁਪਏ ਦੇ ਕੇ ਹੋ ਜਾਏਗਾ ਜੀ।
ਠੀਕ ਹੈ ਜੀ, ਤੇ ਅੱਗੇ ਆ ਗਈ X U V ਪੰਜ ਸੌ, ਦੱਸਿਓ ਜੀ।
ਇਹ ਦੋ ਹਜ਼ਾਰ ਸਤਾਰਾਂ W ਦਸ ਹੈ ਜੀ, ਸਨਰੂਫ।
ਹੂੰ
ਕਿਲੋਮੀਟਰ ਕੰਪਨੀ ਰਿਕਾਰਡ ਨਾਲ ਇੱਕ ਲੱਖ ਪੰਦਰਾਂ ਹਜ਼ਾਰ ਹੈ।
ਠੀਕ ਹੈ।
ਫਸਟ ਓਨਰ ਹੈ, ਜਲੰਧਰ ਨੰਬਰ ਜੀ।
ਠੀਕ ਹੈ।
ਉਹ ਪੂਰੀ ਕੰਪਨੀ ਰਿਕਾਰਡ ਨਾਲ ਚੱਲੀ ਦੀ ਬਿਲਕੁਲ ਗਾਰੰਟੀ ਹੈ।
ਹੂੰ
ਸੀਟ ਕਵਰ ਵਗੈਰਾ ਦੇਖੋ ਜੀ, ਸਨਰੂਫ ਦਿਖਾਓ।
ਬਿਲਕੁਲ, ਸੀਟ ਕਵਰ ਸੋਹਣੇ, ਸਨਰੂਫ ਵਾਲੀ ਗੱਡੀ ਆ।
ਬਿਲਕੁਲ ਬਿਲਕੁਲ ਜੀ, ਬਿਲਕੁਲ।
ਸਨਰੂਫ ਵਾਲੀ, ਪੁਸ਼ ਬਟਨ ਸਟਾਰਟ ਵਾਲੀ।
ਪੁਸ਼ ਬਟਨ ਪੁਸ਼ ਬਟਨ ਸਟਾਰਟ ਹੈ ਜੀ।
W ਦਸ, ਸਤਾਰਾਂ ਮਾਡਲ।
ਹਾਂਜੀ ਹਾਂਜੀ।
ਤੇ ਇਹਦਾ ਰੇਟ?
ਇਹਦਾ ਰੇਟ ਅੱਠ ਲੱਖ ਹੈ ਜੀ, ਬਾਕੀ ਮੌਕੇ ਤੇ ਮੰਨ
ਅੱਠ ਲੱਖ ਦੇ ਵਿੱਚੋਂ ਮੌਕੇ ਤੇ ਵਧੀਆ ਮਾਨਤਾਨ ਵੀ ਹੋ ਜਾਊਗਾ ਤੇ ਦੋ ਲੱਖ ਲਿਆਇਓ ਡਾਊਨ ਪੇਮੈਂਟ ਦਾ, ਬਾਕੀ ਲੋਨ ਵੀ ਹੋ ਜੂ। ਤੇ ਅੱਗੇ ਬਾਈ ਜੀ ਖੜੀ ਆ ਵਰਨਾ, ਦੱਸਿਓ ਜੀ।
ਇਹ ਦੋ ਹਜ਼ਾਰ ਇੱਕੀ ਮਾਡਲ ਡੀਜ਼ਲ ਦੇ ਵਿੱਚ ਫਸਟ ਓਨਰ, ਬਿਲਕੁਲ ਨਵੀਂ ਕਾਰ ਹੈ ਜੀ।
ਹੂੰ
ਟਾਇਰ ਬਿਲਕੁਲ ਨਵੇਂ ਹੈ, ਅਲਾਏ ਟੌਪ ਮਾਡਲ ਦੇ ਹੈ।
ਹੂੰ
ਟੱਚ ਸਕਰੀਨ ਵਗੈਰਾ ਸਭ ਟੌਪ ਮਾਡਲ ਤਿਆਰ ਕੀਤੀ ਹੋਈ ਹੈ।
ਠੀਕ ਹੈ।
ਦੋ ਹਜ਼ਾਰ ਇੱਕੀ ਦੇ ਵਿੱਚ E X ਹੈ।
ਠੀਕ ਹੈ ਜੀ।
ਤੇ ਸੀਟ ਕਵਰ ਬਿਲਕੁਲ ਨਵੇਂ ਹੈ ਜੀ।
ਬਹੁਤ ਸੋਹਣੇ।
ਹਾਂਜੀ, ਸਾਰੇ ਫੰਕਸ਼ਨ, ਮਤਲਬ ਸਟੀਅਰਿੰਗ ਦੇ ਵਿੱਚ ਸਾਰੇ ਫੰਕਸ਼ਨ ਲੱਗੇ ਹੋਏ ਆ।
ਠੀਕ ਹੈ।
ਹਾਂਜੀ।
ਤੇ ਰੇਟ ਕੀ ਹੈ?
ਰੇਟ ਇਹਦਾ ਜੀ ਸਾਢੇ ਅੱਠ ਲੱਖ ਰੁਪਏ, ਬਾਕੀ ਮਾਨਤਾਨ।
ਸਾਢੇ ਅੱਠ?
ਹਾਂਜੀ, ਸਾਢੇ।
ਸਾਢੇ ਅੱਠ ਚੋਂ ਮਾਨਤਾਨ ਹੋ ਜੂ। ਇੱਕੀ ਮਾਡਲ ਡੀਜ਼ਲ ਦੀ ਵਰਨਾ, ਵੱਡੀ ਗ੍ਰਿਲ ਵਾਲੀ ਆ। ਤੇ ਇਹਦੇ ਵਾਸਤੇ ਕਿੰਨੀ ਡਾਊਨ ਪੇਮੈਂਟ ਚਾਹੀਦੀ ਹੈ ਵੀਰੇ?
ਇਹਦੇ ਵਾਸਤੇ ਡੇਢ ਲੱਖ ਰੁਪਏ ਦੇ ਕੇ ਬਾਕੀ ਹੋ ਜਾਏਗਾ।
ਠੀਕ ਹੈ ਜੀ। ਅੱਗੇ ਆ ਗਿਆ ਪਿੱਕਅਪ ਬਾਈ।
ਡੀ ਮੈਕਸ ਹੈ ਜੀ।
ਡੀ ਮੈਕਸ, ਠੀਕ ਹੈ।
ਦੋ ਹਜ਼ਾਰ ਸਤਾਰਾਂ ਮਾਡਲ ਹੈ।
ਹੂੰ
ਸੈਕੰਡ ਓਨਰ ਹੈ।
ਠੀਕ ਹੈ।
ਹੁਸ਼ਿਆਰਪੁਰ number, first owner, second owner ਹੈ ਜੀ।
ਇਹ ਵਾਈਟ ਪਲੇਟ ਦੇ ਵਿੱਚ ਲਮਸਮ ਟੈਕਸ ਵਾਲਾ ਦਾ ਤੁਸੀਂ ਕੋਈ ਟੈਕਸ ਨਹੀਂ ਭਰਨਾ, ਪਹਿਲੀ ਕੰਪਲੀਟ ਠੀਕ ਹੈ ਜੀ।
ਵਾਈਟ ਪਲੇਟ, ਹਾਂਜੀ, ਲਮਸਮ ਟੈਕਸ ਵਾਲਾ ਜੀ। ਬਿਲਕੁਲ ਬਿਲਕੁਲ ਨਵੀਂ ਗੱਡੀ ਹੈ ਜੀ, ਗਾਰੰਟੀ।
ਤੇ ਬਾਡੀ ਦਾ ਬਾਈ ਵਧੀਆ?
ਬਾਡੀ ਦੀ ਬਿਲਕੁਲ ਗਾਰੰਟੀ ਹੈ ਜੀ।
ਠੀਕ ਹੈ।
ਇੰਟੀਰੀਅਰ ਬਿਲਕੁਲ ਨਵਾਂ।
ਹੂੰ ਐਂਡਰੋਇਡ ਪਲੇਅਰ ਲੱਗਿਆ ਹੋਇਆ, ਸੀਟ ਕਵਰ ਵਗੈਰਾ ਹੈਗੇ ਆ, ਮੈਟ ਮੂਟ ਲੱਗੇ ਹੋਏ ਆ। ਤੇ ਕੋਈ ਕੰਮ ਖਰਚਾ ਤਾਂ ਨਹੀਂ?
ਬਿਲਕੁਲ ਨਵੀਂ ਕਾਰ ਹੈ ਜੀ।
ਠੀਕ ਹੈ।
ਕੋਈ ਆਊਗਾ, ਬੋਡੀ ਦੇਖ ਕੇ ਕੋਈ ਬੰਦਾ ਨਹੀਂ ਕਹੂਗਾ ਵੀ ਕਿਸੇ ਕੋਲੋਂ ਕੋਈ ਕਮੀ ਹੈ।
ਠੀਕ ਹੈ।
ਜਾਂ ਇੰਟੀਰੀਅਰ ਦੇਖ ਕੇ ਬਿਲਕੁਲ ਨਵਾਂ।
ਹੂੰ ਇਸੂਜ਼ੂ ਡੀ ਮੈਕਸ ਸਤਾਰਾਂ ਮਾਡਲ।
ਹਾਂਜੀ, ਦੋ ਹਜ਼ਾਰ ਸਤਾਰਾਂ ਮਾਡਲ, ਡੀਜ਼ਲ।
ਠੀਕ ਹੈ।
ਓਨਰ ਸੈਕੰਡ ਹੈ ਜੀ।
ਤੇ ਰੇਟ ਕੀ ਹੈ?
ਇਹਦਾ ਅੱਠ ਲੱਖ ਰੁਪਏ, ਬਾਕੀ ਮਾਨਤਾਨ।
ਅੱਠ ਲੱਖ ਚੋਂ ਬਈ ਮਾਨਤਾਨ ਹੋ ਜਾਊਗਾ, ਦੋ ਢਾਈ ਲੱਖ ਬਹੁਤ ਡਾਊਨ ਠੀਕ ਹੈ ਜੀ।
ਹਾਂਜੀ, ਦੋ ਦੋ ਢਾਈ ਲੱਖ ਦੇ ਕੇ ਬਾਕੀ।
ਆਉਣਾ ਬਾਈ ਤੁਸੀਂ ਮੱਲੀ ਮੋਟਰ ਧਰਮਕੋਟ, ਜ਼ਿਲ੍ਹਾ ਮੋਗਾ ਦੇ ਵਿੱਚ। ਸਕਰੀਨ ਤੇ ਚੱਲ ਰਿਹਾ ਨੰਬਰ ਕਾਲ ਕਰਕੇ, ਸਾਈ ਪਾ ਕੇ ਕੋਈ ਵੀ ਵੱ- ਗੱਡੀ ਬੁੱਕ ਕਰ ਸਕਦੇ ਹੋ। ਬਾਕੀ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਦੱਬ ਕੇ ਕਰਿਓ। ਸਤਿ ਸ਼੍ਰੀ ਅਕਾਲ।